ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਮੋਟਰ ਮੱਕੀ ਨੂੰ, ਮਾਜਰੀ ਵਾਲੀ ਮੋਟਰ ਤੇ। ਬਾਕੀ ਪਾਣੀ ਕਰਨ ਆਏ ਦੀ ਆਪਾਂ, ਦੇਖਦੇ ਹਾਂ ਕਿੰਨਾ ਖੇਤ ਭਰਿਆ ਏ, ਤੇ ਉਸ ਹਿਸਾਬ ਨਾਲ ਗਾਹਾਂ ਕਰ ਜਾਂਗੇ ਪਾਣੀ। ਇਹ ਆਪਣੀ ਹੈਗੀ ਆ ਮੱਕੀ 9208, ਬਿਜਾਈ ਹੈਗੀ ਆ ਇਹਦੀ 15 ਫਰਵਰੀ ਤੋਂ। ਬਾਕੀ ਛੱਲੀ ਬਣ ਕੇ ਤਿਆਰ ਆ ਪੂਰੀ, ਦੇਖੋ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਆਪਾਂ ਖੇਤੀਬਾੜੀ ਦੀ ਵੀਡੀਓ ਪਾਉਂਦੇ ਰਹਿੰਦੇ ਆ। ਇੱਧਰਲੇ ਪਟੇ ਨੂੰ ਪੈ ਰਿਹਾ ਪਾਣੀ, ਇੱਕ ਇੱਧਰਲੇ ਨੂੰ ਪੈਂਦਾ ਤੇ ਬਾਕੀ ਕੁਛ ਇੱਧਰਲੇ ਪਟੇ ਨੂੰ ਆ। ਚੱਲਦਾ ਜੀ ਮੱਕੀ ਨੂੰ ਪਾਣੀ 1899 ਨੂੰ। ਇਹ ਆਪਣੀ ਸਾਰਿਆਂ ਤੋਂ ਪਛੇਤੀ ਮੱਕੀ ਆ ਤੇ ਗੱਠ ਲੱਗ ਗਈ ਪਾੜਨ। ਪਾਣੀ ਚੱਲ ਰਿਹਾ, ਇੱਧਰਲਾ ਪਟਾ ਭਰ ਗਿਆ, ਆਪਾਂ ਹੁਣ ਛੱਡਿਆ ਇੱਧਰਲੇ ਪਟੇ ਨੂੰ। ਤੇ ਬਾਕੀ ਮੱਕੀ ਖੜੀ ਆ ਵਧੀਆ ਪੂਰੀ। ਪਰਲਾ ਖੇਤ ਭਰਾਂਗੇ, ਆਹ ਪਟਾ ਇੱਧਰਲਾ ਭਰੇ ਤੋਂ ਬਾਅਦ ਫਿਰ ਇੱਧਰਲੇ ਪਟੇ ਨੂੰ ਛੱਡਾਂਗੇ ਪਾਣੀ। ਇੱਧਰਲਾ ਖੇਤ ਪੂਰਾ ਵਧੀਆ ਖੜਾ ਆਪਣਾ ਮੱਕੀ ਦਾ। ਇਹ 'ਚ ਇੱਧਰਲੇ ਖੇਤ 'ਚ ਹੈਗੀਆਂ ਨੇ ਮਾੜੀਆਂ ਮੋਟੀਆਂ ਦੱਗੀਆਂ ਜਿਹੀਆਂ ਕਿਤੇ ਦਬੀਆਂ ਹੋਈਆਂ। ਦੇਖਦੇ ਆਂ, ਰੇਹ ਪਾ ਦਾਂਗੇ ਕਿਤੇ ਕਿਤੇ ਥੈਲਾ ਕੁ। ਬਾਕੀ ਆਹ ਦੇਖੋ ਛੱਲੀ, ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਲੱਗ ਰਹੀਆਂ ਨੇ ਤੇ ਹਾਈਟ ਵੀ ਵਧੀਆ ਮੱਕੀ ਦੀ। ਬਾਕੀ ਲਾਈਟ ਵੀ ਵਧੀਆ ਆਉਂਦੀ ਆ, 8 ਘੰਟੇ 10 ਘੰਟੇ ਆਈ ਜਾਂਦੀ ਆ। ਤੇ ਮੱਕੀਆਂ ਨੂੰ ਖੁੱਲ੍ਹਾ ਪਾਣੀ ਪੈ ਰਿਹਾ।
ਜਦੋਂ ਗੱਠ ਪਾੜਦੀ ਆ, ਮੰਨ ਲਓ ਛੱਲੀ ਬਣਨ ਲੱਗਦੀ ਆ ਟਾਂਡੇ ਨਾਲ, ਫਿਰ ਮੱਕੀ ਨੂੰ ਸੋਕਾ ਨਹੀਂ ਲੱਗਣਾ ਚਾਹੀਦਾ ਤੇ ਹਰ ਟਾਈਮ ਗਿੱਲੀ ਰਹਿਣੀ ਚਾਹੀਦੀ ਆ ਹੇਠੋਂ। ਜੇ ਇੱਕ ਵੀ ਸੋਕਾ ਲੱਗ ਗਿਆ, ਫਿਰ ਝਾੜ ਤੇ ਫਰਕ ਪੈਂਦਾ ਏ ਤੇ ਫਿਰ ਆਪਾਂ ਕਹਿੰਦੇ ਆ ਵੀ ਝਾੜ ਘਟ ਗਿਆ। ਇਸੇ ਕਾਰਨ ਕਰਕੇ ਝਾੜ ਘਟਦਾ। ਇਹਦੀ ਬਿਜਾਈ ਹੈਗੀ ਆ ਆਪਣੀ ਮੱਕੀ ਦੀ 15 ਮਾਰਚ ਦੀ ਬਿਜਾਈ ਆ, ਉਹੀ 2 ਮਹੀਨੇ ਦੀ ਹੋ ਗਈ, 60 ਦਿਨ ਦੀ, 60 62 ਕੁ ਦਿਨ ਦੀ ਹੋਈ ਆ ਹਲੇ। ਬਾਕੀ ਦੂਈਆਂ ਮੋਟਰਾਂ ਤੇ ਵੀ ਮਾਰਦੇ ਆ ਗੇੜਾ, ਉੱਧਰ ਵੀ ਚੱਲਦਾ ਪਾਣੀ ਮੱਕੀਆਂ ਨੂੰ, ਦੇਖ ਕੇ ਬਦਲ ਕੇ ਆਉਂਦੇ ਆ ਉੱਧਰ ਵੀ। ਕਰੋ ਚੈੱਕ ਵੀ ਕਿਵੇਂ ਖੜੀ ਆ ਮੱਕੀ। ਉੱਪਰੋਂ ਦੇਖੋ, ਇੱਕ ਸਾਰ ਖੜਾ ਖੇਤ ਸਾਰਾ ਹੀ। ਨਾਲ ਦੇ ਪਿੰਡ ਫਸ ਗਈ ਟਰਾਲੀ, ਉਹ ਚੱਲੇ ਆ ਕੱਢਣ ਤੇ ਆਪਾਂ ਲੈ ਚੱਲੇ 69 4x4 ਤੇ ਟੋਚਨ ਵੀ ਨਾਲ ਲੈ ਲਿਆ। ਜਾ ਕੇ ਦੇਖਦੇ ਆ ਵੀ ਕਿੰਨੀ ਕੁ ਦਬੀ ਹੋਈ ਆ, ਨਿਕਲੂਗੀ ਜਾਂ ਨਹੀਂ ਨਿਕਲੂਗੀ। ਜੇ ਇੱਕ ਟਰੈਕਟਰ ਨਾਲ ਨਾ ਨਿਕਲੀ, ਫਿਰ ਇੱਕ ਹੋਰ ਪਾ ਲਾਂਗੇ। ਜਿਵੇਂ ਵੀ ਹੋਇਆ ਦੇਖਦੇ ਆ ਜਾ ਕੇ।
ਚੱਲ।
ਆਏਂ ਆਉਂਦਾ ਸਵਾਦ। ਖਿੱਚ ਦੇ ਵੀਰੇ ਥੋੜ੍ਹਾ ਹੋਰ। ਬੰਦ ਨਹੀਂ ਕਰੀ ਵੀਰੇ।
ਦੇਖੋ ਜੀ ਕਿੱਥੋਂ ਕੱਢ ਕੇ ਲੈ ਕੇ ਆਏ ਨੇ ਟਰੈਕਟਰ। ਇੱਧਰ ਗਿੱਲਾ ਤੀ ਖੇਤ ਜ਼ਿਆਦਾ ਤੇ ਟਰਾਲੀ ਵੀ ਬੜੀ ਆ ਤੂੜੀ ਵਾਲੀ, ਭਰੀ ਹੋਈ ਆ ਤੂੜੀ ਨਾਲ। ਦੇਖੋ ਟਾਇਰ ਜਾਮ ਹੀ ਆਇਆ ਏ। ਸਾਰੀ ਖੇਤ ਇਹ ਗਿੱਲਾ ਤੀ ਇੱਧਰੋਂ। ਇੱਥੇ ਬੈਠੀ ਹੋਈ ਤੀ ਟਰਾਲੀ, ਦੋਨੇ ਟਾਇਰ ਬੈਠੇ ਹੋਏ ਤੀ ਟਰਾਲੀ ਦੇ, ਇੱਕ ਇੱਧਰ ਇੱਕ ਉੱਧਰ। ਤੇ ਦੇਖੋ ਦੋਨੇ ਟਾਇਰ ਜਾਮ ਤੀ। ਫਿਰ ਲੀਹ ਭੰਨ ਕੇ ਪਰਲੇ ਪਾਸੇ ਕਰਿਆ ਤੀ ਮੂਹਰਲਾ ਟਰੈਕਟਰ, ਤਾਂ ਜਾ ਕੇ ਕਿਤੇ ਨਿਕਲੀ ਆ। ਬਾਕੀ ਉੱਥੇ ਲਾਉਣੀ ਆ ਟਰਾਲੀ, ਖਾਲੀ ਕਰਨੀ ਆ ਤੂੜੀ ਵਾਲੀ। 69 ਨੇ ਬਹੁਤ ਜ਼ੋਰ ਮਾਰਿਆ ਟਰੈਕਟਰ ਨੇ। 4x4 tractor ਦਾ ਫਾਇਦਾ ਤਾਂ ਹੈਗਾ ਏ, ਤੇ ਟੂ ਵੀਲ ਜ਼ੋਰ ਨਹੀਂ ਮਾਰਦਾ ਇੰਨਾ।
ਕੱਢਿਆ ਜੀ ਆਪਾਂ ਟਰਾਲੀ ਤੇ ਹੁਣ ਜਾ ਰਹੇ ਹਾਂ ਘਰ ਨੂੰ। ਬਾਕੀ ਟਰਾਲੀ ਵੀ ਖਾਲੀ ਹੋ ਗਈ ਤੂੜੀ ਦੀ ਜਿਹੜੀ ਭਰੀ ਹੋਈ ਸੀ, ਤੇ ਖਾਲੀ ਟਰਾਲੀ ਦਾ ਹੀ ਵਜਨ ਬਹੁਤ ਜ਼ਿਆਦਾ ਸੀ, 45 ਕੁਇੰਟਲ ਦੀ ਤਾਂ ਇਕੱਲੀ ਟਰਾਲੀ ਹੋ ਸੀ, ਫਿਰ ਤੂੜੀ ਵੀ ਸੀ 35-40 ਕੁਇੰਟਲ, ਤੇ ਗਿੱਲੇ ਕਰਕੇ ਬਹਿ ਗਈ ਸੀ ਖੇਤ 'ਚ, ਤੇ ਬਹੁਤ ਜ਼ੋਰ ਮਾਰਿਆ ਨੱਤਰ ਨੇ।